ਗੁਰੂ ਕਲਗੀਧਰ ਪਾਤਸ਼ਾਹ ਦਾ Sikh ਗੁਰੂ ਦੇ ਦਰਸ਼ਨਾਂ ਲਈ ਜਾ ਰਿਹਾ। ਰਸਤੇ ਦੇ ਵਿੱਚ ਉਹਨੂੰ ਇੱਕ ਪਿੰਡ ਦੇ ਬਾਹਰ ਹਨੇਰਾ ਪੈ ਜਾਂਦਾ, ਤਾਂ ਉਹ ਦੇਖਦਾ ਵੀ ਅੱਜ ਰਾਤ ਕਿਸੇ ਗੁਰਸਿੱਖ ਦੇ ਘਰੇ ਕੱਟੀ ਜਾਵੇ ਤਾਂ ਜ਼ਿਆਦਾ ਵਧੀਆ, ਪਰਮਾਤਮਾ ਬਾਬਾ ਜੀ ਕਿਰਪਾ ਕਰਨ। ਤਾਂ ਜਿਵੇਂ ਉਹ ਗਾਂਹ ਜਾਂਦਾ, ਉਹਨੂੰ ਇੱਕ ਘਰ ਦੇ ਵਿੱਚ ਦੀਵੇ ਦੀ ਲੋਅ ਦਿਸਦੀ ਹੈ। ਤਾਂ ਉਹ ਲੋਅ ਨੂੰ ਸਿੱਧਾ ਹੀ ਹੋ ਜਾਂਦਾ, ਤਾਂ ਜਾ ਕੇ ਉਹ ਬੂਹੇ 'ਤੇ ਖੜ੍ਹ ਕੇ ਜਦੋਂ ਬੂਹਾ ਖੜਕਾਉਂਦਾ ਤਾਂ ਅੰਦਰ ਇੱਕ ਬੀਬੀ ਉਹ ਆਉਂਦੀ ਆ। ਉਹਨੇ ਪੁੱਛਿਆ ਵੀ ਦੱਸੋ, ਅਤੇ Sikh ਨੇ ਸਾਰੀ ਵਾਰਤਾ ਦੱਸੀ ਵੀ ਕਿਸ ਤਰ੍ਹਾਂ ਉਹ ਘਰੋਂ ਤੁਰਿਆ ਅਤੇ ਦਰਸ਼ਨਾਂ ਲਈ ਜਾ ਰਿਹਾ ਅਤੇ ਰਾਤ ਪੈ ਗਈ, ਵੀ ਹੁਣ ਰਾਤ ਕੱਟਣ ਦਾ ਕੋਈ ਪ੍ਰਬੰਧ ਹੈ ਨਹੀਂ ਅਤੇ ਰਸਤਾ ਵੀ ਅੱਗੇ ਸੁੰਨਸਾਨ ਆ, ਲੁਟੇਰਿਆਂ ਦਾ ਡਰ ਹੈ, ਵੀ ਉਸ ਨੂੰ ਇੱਕ ਰਾਤ ਕੱਟਣ ਲਈ ਉਹਨੂੰ ਇੱਕ ਜਗ੍ਹਾ ਚਾਹੀਦੀ ਹੈ। ਸੋ ਬੀਬੀ ਨੇ ਮੱਥੇ ਵੱਟ ਨਹੀਂ ਪਾਇਆ, ਉਸਨੂੰ ਅੰਦਰ ਲਿਆ ਤਾਂ ਉਸਨੂੰ ਇੱਕ ਮੰਜਾ ਦਿੱਤਾ, ਮੰਜੇ 'ਤੇ ਉਹ ਬੈਠਿਆ। ਪਹਿਲਾਂ ਉਸਨੂੰ ਪਾਣੀ ਪਿਲਾਇਆ, ਪਾਣੀ ਪੀਤਾ, ਫਿਰ ਉਸਨੂੰ ਘਰ ਦੇ ਵਿੱਚ ਜੋ ਵੀ ਰੁੱਖਾ ਮਿੱਸਾ ਬਣਿਆ ਸੀ ਪ੍ਰਸ਼ਾਦਾ, ਉਹ ਛਕਾਇਆ। ਪ੍ਰਸ਼ਾਦਾ ਵੀ ਕਿਹੜਾ, 1.5 ਕੁ ਰੋਟੀ ਛਾਬੇ ਦੇ ਵਿੱਚ ਸੀ, ਕਿਉਂਕਿ ਉਹ ਗਰੀਬੜੇ ਜਿਹੇ Sikh ਸੀ। ਦਿਲ ਪੱਖੋਂ ਅਮੀਰੀ ਸੀ, ਪੈਸੇ ਪੱਖੋਂ ਥੋੜ੍ਹੀ ਜਿਹੀ ਗਰੀਬੀ ਸੀ। ਅਤੇ ਘਰ ਵਾਲਾ ਵੀ ਉਹਦਾ ਕਿਸੇ ਕਾਰੋਬਾਰ ਲਈ, ਕਿਸੇ ਕੰਮ ਦੀ ਖੋਜ ਦੇ ਵਿੱਚ ਦੂਸਰੇ ਪਿੰਡਾਂ ਦੇ ਵਿੱਚ ਗਿਆ ਹੋਇਆ ਸੀ। ਸੋ ਬੀਬੀ ਇਕੱਲੀ ਘਰੇ ਸੀ। ਤਾਂ ਉਹਨੇ ਵੀ ਜੋ ਵੀ ਸੀ ਸੋ ਆਪਣਾ ਭੁੱਖਣ ਭਾਣੇ ਕੱਟਿਆ ਅਤੇ ਉਸਨੂੰ ਦੱਸਿਆ ਨਹੀਂ ਵੀ ਛਾਬੇ ਦੇ ਵਿੱਚ 1.5 ਕੁ ਰੋਟੀ ਆ। ਸੋ ਉਹਨਾਂ ਨੇ ਛਕਾਇਆ, ਚਲੋ ਪਰਮਾਤਮਾ ਦਾ ਸ਼ੁਕਰ ਕੀਤਾ। ਤਾਂ ਉਸਨੇ ਫਿਰ ਕਿਹਾ ਵੀ ਬੀਬੀ ਹੁਣ ਮੈਨੂੰ ਕੋਈ ਬਿਸਤਰਾ ਵੀ ਦਿਓ ਅਤੇ ਠੰਡ ਦਾ ਸਮਾਂ ਵੀ ਰਜਾਈ ਵੀ ਚਾਹੀਦੀ ਹੈ। ਜਦੋਂ ਇਹ ਗੱਲ ਕਹੀ ਤਾਂ ਬੀਬੀ ਥੋੜ੍ਹਾ ਸੋਚਾਂ ਵਿੱਚ ਪਈ, ਕਿਉਂਕਿ ਘਰ ਦੇ ਵਿੱਚ ਗਰੀਬੀ ਅੱਤ ਦੀ ਸੀ ਅਤੇ ਇੱਕੋ ਹੀ ਬਿਸਤਰਾ ਅਤੇ ਇੱਕੋ ਹੀ ਰਜਾਈ ਸੀ। ਰਜਾਈ ਥੋੜ੍ਹੀ ਵੱਡੀ ਸੀ ਪਰ ਸੀ ਇੱਕ ਹੀ।
ਤਾਂ ਹੁਣ ਕੀ ਕੀਤਾ ਜਾਏ ਵੀ ਮੈਂ ਵੀ ਪੈਣਾ ਤੇ ਉਸ ਰਾਹੀ ਨੇ ਵੀ ਪੈਣਾ ਜਿਹੜਾ ਕਿ ਗੁਰੂ ਦੇ ਦਰਸ਼ਨਾਂ ਲਈ ਜਾ ਰਿਹਾ। ਕੀ ਬਣੇ? ਚਲੋ ਬੀਬੀ ਨੇ ਮਨ ਬਣਾਇਆ, ਉਸ ਰਾਹੀ ਦੇ ਕੋਲ ਗਈ, ਉਹਨੂੰ ਪੁੱਛਿਆ, ਕਹਿੰਦੀ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ। ਕਹਿੰਦਾ ਹਾਂਜੀ ਪੁੱਛੋ, ਜੀ ਸਦਕੇ ਪੁੱਛੋ। ਤਾਂ ਉਹਨੇ ਪੁੱਛਿਆ, ਕਹਿੰਦੀ ਭਾਈ ਸਾਹਿਬ ਇਹ ਸਰੀਰ ਕੀ ਆ? ਤਾਂ Sikh ਕਹਿੰਦਾ ਸਰੀਰ ਮਿੱਟੀ ਆ। ਕਹਿੰਦੇ ਠੀਕ ਆ। ਕਹਿੰਦੇ ਵੀ ਇੱਕ ਮਿੱਟੀ ਕੋਲੇ ਦੂਜੀ ਮਿੱਟੀ ਪਈ ਹੋਵੇ ਤਾਂ ਕੀ ਹੋਊ? ਤਾਂ ਕਹਿੰਦਾ ਮਿੱਟੀ ਕੋਲੇ ਮਿੱਟੀ ਪਈ ਤਾਂ ਮਿੱਟੀ ਉਹ ਮਿੱਟੀ ਆ, ਦੋਨੇ ਮਿੱਟੀਆਂ ਵਾਂ, ਦੋਨੇ ਪਾਸੇ ਮਿੱਟੀ ਆ, ਤਾਂ ਮਿੱਟੀ ਦੇ ਨਾਲ ਮਿੱਟੀ ਮਿਲੀ ਆ ਤਾਂ ਕੀ ਹੋਣਾ? ਕੁਛ ਵੀ ਨਹੀਂ। ਤਾਂ ਕਹਿੰਦੀ ਭਰਾ ਜੀ ਗੱਲ ਹੈਗੀ ਇੱਦਾਂ ਵੀ ਘਰ ਦੇ ਵਿੱਚ ਇੱਕੋ ਹੀ ਬਿਸਤਰਾ ਆ ਤਾਂ ਇੱਕੋ ਹੀ ਵੱਡੀ ਰਜਾਈ ਆ, ਤੇ ਆਪਾਂ ਦੋਨੇ ਭੈਣ ਭਾਈ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰੀਏ ਤੇ ਪਰਮਾਤਮਾ ਦਾ ਸ਼ੁਕਰ ਕਰਦੇ ਹੋਏ ਨਾਮ ਜਪਦੇ ਜਪਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਆਪਾਂ ਰਾਤ ਲੰਘਾਓ। ਤਾਂ ਉਹਨਾਂ ਨੇ ਐਵੇਂ ਕੀਤਾ, ਤਾਂ ਇੱਕੋ ਰਜਾਈ ਆਸਣ ਥੱਲੇ ਲਾਇਆ ਤੇ ਇੱਕੋ ਰਜਾਈ ਦੇ ਦੋਨੇ ਜਾਣੇ ਭੈਣ ਭਾਈ ਪਏ ਤੇ ਸਤਿਗੁਰਾਂ ਦਾ ਓਟ ਆਸਰਾ ਤੱਕਿਆ, ਸ਼ੁਕਰ ਕਰਦੇ ਕਰਦੇ ਉਹਨਾਂ ਨੇ ਰਾਤ ਲੰਘਾਈ। ਸਵੇਰ ਹੁੰਦੇ ਉਹਨੇ ਆਪਣੀ ਭੈਣ ਨੂੰ ਨਮਸਕਾਰ ਕੀਤੀ, ਸ਼ੁਕਰ ਕੀਤਾ ਤੇ ਆਪਣੇ ਰਾਹ ਪੈ ਗਿਆ। ਸੋ ਇਹ ਆ ਗੁਰੂ ਕਲਗੀਧਰ ਪਾਤਸ਼ਾਹ ਦੇ ਸਿਦਕੀ Sikh, ਜਿੱਥੇ ਕਿਤੇ ਵੀ ਜਾਣ, ਕਿਤੇ ਵੀ ਉਹ ਜਾਣ, ਕੋਈ ਪਰਵਾਹ ਨਹੀਂ, ਸਿਦਕ ਨਹੀਂ ਡੋਲਦਾ ਗੁਰੂ ਕਲਗੀਧਰ ਦੇ ਸਿੱਖਾਂ ਦਾ। ਪਰ ਅਫਸੋਸ ਅੱਜ ਕੱਲ੍ਹ ਦੇ ਜਿਹੜੇ Sikh ਆ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਅੱਜ ਕੱਲ੍ਹ ਦੇ ਮੈਂ ਇਸ ਕਰਕੇ ਕਹਿ ਰਿਹਾ ਬਾਕੀ ਕਿਉਂਕਿ ਮੈਂ ਆਪ ਹਾਂ, ਸੋ ਮੈਨੂੰ ਆਪ ਦੇ ਵਰਗੇ ਹੀ ਸਾਰੇ ਫਿਰ ਨਜ਼ਰ ਆਉਂਦੇ ਵੀ ਜਿਹੋ ਜਿਹਾ ਮੈਂ ਆਪ ਹਾਂ ਉਹੋ ਜਿਹੇ ਸਾਰੇ ਹੋਣਗੇ। ਸੋ ਬਹੁਤਾਤ ਮੇਰੇ ਵਰਗਿਆਂ ਵਰਗੀ ਹੈਗੀ ਆ। ਸੋ ਸਿਦਕ ਇੰਨੇ ਪੱਕੇ ਨਹੀਂ, ਘਰੋਂ ਨਿਕਲਦੇ ਸਾਰ ਹੀ ਸਿਦਕ ਡੋਲ ਜਾਂਦੇ ਆ। ਜਿੱਥੇ ਅੱਖਾਂ ਬੰਦ ਕਰਨ ਦਾ ਸਮਾਂ ਆਉਂਦਾ ਹੈ ਉੱਥੇ ਆਮ ਨਾਲੋਂ ਦੁੱਗਣੀਆਂ ਅੱਖਾਂ ਖੋਲ੍ਹਦੇ ਆ, ਤੇ ਜਿੱਥੇ ਗੁਰੂ ਘਰ ਜਾ ਕੇ ਅੱਖਾਂ ਖੋਲ੍ਹਣ ਦਾ ਸਮਾਂ ਆਉਂਦਾ ਹੈ ਉੱਥੇ ਸਤਿਗੁਰਾਂ ਦੇ ਮੂਹਰੇ ਜਾ ਕੇ ਅੱਖਾਂ ਬੰਦ ਕਰਕੇ ਬਹਿ ਜਾਂਦੇ ਆ। ਸੋ ਇੰਨਾ ਫਰਕ ਹੈ ਸਾਡੇ ਸਿਦਕਾਂ ਦੇ ਵਿੱਚ, ਉਹ ਗੱਲ ਨਹੀਂ ਰਹੀ। ਸੋ ਲੋੜ ਹੈ ਸਤਸੰਗ ਦੀ, ਲੋੜ ਹੈ ਸੰਤ ਦੀ ਸੰਗਤ ਦੀ।
ਸੰਤ ਦੀ ਸੰਗਤ ਗੁਰੂ ਅੱਗੇ ਬੇਨਤੀ ਕੀਤਿਆਂ ਹੀ ਪ੍ਰਾਪਤ ਹੁੰਦੀ ਆ। ਸੰਤ ਅੱਜ ਕੱਲ੍ਹ ਲੱਭਣੇ ਬਹੁਤ ਔਖੇ, ਕਿਉਂਕਿ ਸੰਤ ਬਾਣੇ ਤੋਂ ਬਾਹਰ ਜ਼ਿਆਦਾ ਨੇ ਤੇ ਬਾਣੇ ਦੇ ਅੰਦਰ ਸੰਤਾਂ ਦੀ ਗਿਣਤੀ ਬਹੁਤ ਘੱਟ ਆ। ਹੁਣ ਸਾਡੇ ਗੋਲ ਪੱਗਾਂ ਬੰਨ੍ਹੀਆਂ, ਚਿੱਟੇ ਕੱਪੜੇ ਪਾਏ ਆ, ਚੋਲੇ ਅਸੀਂ ਪਾਉਂਦੇ ਆ। ਸਾਡੇ ਵਿੱਚ ਮੈਨੂੰ ਤਾਂ ਪਤਾ, ਮੈਂ ਵਿੱਚ ਰਹਿੰਦਾ, ਕਿੰਨੇ ਕੁ ਸੰਤ ਨੇ, ਕਿੰਨੇ ਕੁ ਸੰਤਾਂ ਦੀ ਗਿਣਤੀ ਹੈ, ਉਹ ਅਸੀਂ ਬਖੂਬੀ ਜਾਣਦੇ ਹਾਂ। ਇਹ ਲੋਕਾਂ ਨੂੰ ਵਸ ਕਰਨ ਦੇ ਖਾਤਰ ਅਸੀਂ ਭੇਸ ਬਣਾ ਲਏ ਆ। ਮੁੱਕਦੀ ਗੱਲ ਵੀ ਸਾਡੇ ਸਿਦਕ ਦੇ ਵਿੱਚ ਇਹ ਕਮੀ ਨਹੀਂ ਆਉਣੀ ਚਾਹੀਦੀ। ਸੋ ਆਪਣਾ ਮਨ, ਆਪਣੇ ਨੇਤਰ, ਇਹਨਾਂ ਨੂੰ ਸੰਭਾਲ ਕੇ ਇਹਨਾਂ ਨੂੰ ਮਨਮਾਨੀ ਨਾ ਕਰਨ ਦਿਓ। ਇਹ ਸਾਡਾ ਮਾਲਕ ਨਹੀਂ, ਅਸੀਂ ਇਹਦੇ ਮਾਲਕ ਹਾਂ। ਹੁਣ ਇਹ ਨਾ ਕਹਿ ਦਿਓ ਵੀ ਮਨ ਵੀ ਸਾਡਾ ਹੀ ਹੈ, ਨਹੀਂ। ਅਗਰ ਮਨ ਸਾਡਾ ਹੋਵੇ ਤਾਂ ਸਾਡੇ ਕਹੇ ਅਨੁਸਾਰ ਚੱਲੇ। ਇਹ ਤਾਂ ਸਾਨੂੰ ਆਰਡਰ ਮਾਰਦਾ ਵੀ ਐ ਨਹੀਂ, ਐ ਹੋਣਾ ਚਾਹੀਦਾ, ਹੋਣਾ ਉਲਟ ਚਾਹੀਦਾ। ਸੋ ਲੋੜ ਹੈ ਸਤਸੰਗ ਦੀ, ਲੋੜ ਹੈ ਸਾਡੀ ਸੇਵਾ ਦੀ। ਸੋ ਅਸੀਂ ਹੱਥੀਂ ਸੇਵਾ ਕਰੀਏ। ਸੰਗਤ ਦੀ ਸੇਵਾ ਮੇਨ ਚੀਜ਼ ਹੈ ਵੀ ਦਸਵੰਧ। ਜਦੋਂ ਆਪਣੀ ਕਮਾਈ ਦੇ ਵਿੱਚ ਦਸਵੰਧ ਕੱਢਾਂਗੇ ਤਾਂ ਉਹ ਸਾਡਾ ਪੈਸਾ ਉਹ ਮਾੜੇ ਕੰਮਾਂ ਦੇ ਵਿੱਚ ਨਹੀਂ ਲੱਗੇਗਾ, ਉਹ ਚੰਗੇ ਕੰਮਾਂ ਦੇ ਵਿੱਚ ਹੀ ਲੱਗੇਗਾ। ਪਰਮਾਤਮਾ ਕਿਰਪਾ ਕਰੇਗਾ, ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਰਸਨਾ ਕਰੋ ਪਵਿੱਤਰ, ਆਖੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।